ਅਵਰ ਮੀਡੀਆ ਪੰਜਾਬ ਚੈਨਲ ਦੇਖ ਰਹੇ ਸਰੋਤਿਆਂ ਦਾ ਮੈਂ ਗਗਨਦੀਪ ਕੌਸ਼ ਸਵਾਗਤ ਕਰਦੀ ਹਾਂ ਪਿੰਡ ਕਾਂਗਵਿਖੇ ਇੱਕ ਗਰੀਬ ਵਿਧਵਾ ਔਰਤ ਨੀਹਾ ਸੁਪਤਨੀ ਸਵਰਗੀ ਯਸ਼ਪਾਲ ਉਸਦੇ ਕਾਰਦੀ ਛਤ ਬਾਰਿਸ਼ਾ ਦੌਰਾਨ ਡੇਕ ਪੈਸੀ ਤੇ ਉਹ ਵਿਚਾਰੀਦਰ ਦਰਦਿਆ ਠੋਕਰਾ ਖਾਣ ਲਈ ਮਜਬੂਰ ਹੋ ਗਈ ਸੀ ਉਸਨੇ ਦਾ ਹਿਊਮਨ ਰਾਈਟਸ ਸੁਰੱਖਿਆ ਸੁਸਾਇਟੀ ਦੇ ਅਹੁਦੇਦਾਰਾਂ ਨਾਲ ਸੰਪਰਕ ਕੀਤਾ ਉਹਨਾਂ ਨੇ ਉਸਦੇ ਕਾਰ ਦਾ ਜਾਇਜ਼ਾ ਲੈ ਕੇ ਫਾਈਲ ਤਿਆਰ ਕਰਕੇ ਪ੍ਰਸ਼ਾਸਨ ਤੋਂ ਉਸਦੀ ਮਾਲੀ ਮਦਦ ਕਰਵਾ ਕੇ ਉਸਦੇ ਕਾਰਦੀ ਛਤ ਪਵਾਈ ਇਸ ਮੌਕੇ ਤੇ ਸੰਸਥਾ ਦੇ ਪੰਜਾਬ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਨੇ ਦੱਸਿਆ ਕਿ ਸਾਡੀ ਸੰਸਥਾ ਦੇ ਜਰਨਲ ਸਕੱਤਰ ਕੈਪਟਨ ਲੰਤੀਰ ਸਿੰਘ ਬਾਦ ਮਿਹਨਤ ਨਾਲ ਸੰਸਥਾ ਨਾਲ ਮਿਲ ਕੇ ਇਸ ਕਾਮ ਨੇਕਰੇ ਚਾਰਿਆਂ ਉਹਨਾਂ ਕਿਹਾ ਕਿ ਉਹਨਾਂ ਦੀ ਸੰਸਥਾ ਜ਼ਿਲ੍ਹਾ ਗੁਰਦਾਸਪੁਰ ਵਿੱਚ ਬਹੁਤ ਵਧੀਆ ਤਰੀਕੇ ਨਾਲ ਨਿਸ਼ਕਾਮ ਹੋ ਕੇ ਲੋਕ ਪਲਾਈ ਦੇ ਕੰਮ ਕਰ ਰਹੀ ਹੈ ਇਸ ਮੌਕੇ ਤੇ ਪੰਜਾਬ ਪ੍ਰਧਾਨ ਇੰਜੀਨੀਅਰ ਜੇਪੀ ਸਿੰਘ ਜ਼ਿਲ੍ਹਾ ਯੂਥ ਪ੍ਰਧਾਨ ਲਵਲੀ ਨਾਗੀ ਜ਼ਿਲ੍ਹਾ ਮੀਤ ਪ੍ਰਧਾਨ ਸੁਖਦੇਵ ਸਿੰਘ ਜ਼ਿਲ੍ਹਾ ਜਨਰਲ ਸਕੱਤਰ ਕੈਪਟਨ ਰਣਜੀਤ ਸਿੰਘ ਜ਼ਿਲ੍ਹਾ ਸਕੱਤਰ ਦਲਜੀਤ ਸਿੰਘ ਛੋਟੇਪੁਰ ਖਜ਼ਾਂਚੀ ਡਾਕਟਰ ਸਤਨਾਮ ਸਿੰਘ ਅਤੇ ਗੁਰਮੁਖ ਸਿੰਘ ਕਾਂਗ ਹਾਜ਼ਰ ਸਨ ਤਾਰੀਵਾਰ ਤੋਂ ਦੇਖੋ ਪੱਤਰਕਾਰ ਅਸ਼ੋਕ ਕੁਮਾਰ ਦੀ ਖਾਸ ਰਿਪੋਰਟ ਮੈਂ ਕੈਪਟਨ ਰੰਜੀਤ ਸਿੰਘ ਕੰਡ ਕੰਗ ਕੋਮੋਰਾਈਟ ਸੁਰੱਖਿਆ ਸੁਸਾਇਟੀ ਦਾ ਜਨਰਲ ਸੈਕਟਰੀ ਆ ਸਾਡੇ ਪਿੰਡ ਦਾ ਇੱਕ ਕੇਸ ਹੋਇਆ ਬਰਸਾਤਾਂ ਦੇ ਟਾਈਮ ਇਹ ਸਾਡੇ ਪਰੋਸੀਆਂ ਦੀ ਸੱਤ ਜੜੀ ਇਹ ਡਿੱਗੀ ਬਰਸਾਤਾਂ ਦੇ ਟਾਈਮ ਮੈਨੂੰ ਵੀ ਪਤਾ ਲੱਗਿਆ ਮੈਂ ਆਇਆ ਸੱਤ ਵੇਖੀ ਬੜਾ ਦੁੱਖ ਹੋਇਆ ਕਿਉਂਕਿ ਜਿਹੜੀ ਸੱਤ ਸੀ ਇਹ ਬੇਟੀ ਨੀਹਾ ਵਿਧਵਾ ਦੀ ਹੈਗੀ ਸੀ ਇਹ ਬੱਚੇ ਲੈ ਕੇ ਫਿਰ ਅ ਦਾਬਸ਼ਾ ਚਲ ਗਿਆ ਕਿਰਾਏ ਤੇ ਮਕਾਨ ਤੇ ਲਗੇ ਮੈਂ ਆਪਣੀ ਸੁਰੱਖਿਆ ਸੁਸਾਇਟੀ ਦੇ ਨਾਲ ਗੱਲਬਾਤ ਕੀਤੀ ਜਿਹਦਾ ਪ੍ਰਧਾਨ ਨੂੰ ਜੀਪੀ ਸਿੰਘ ਹੈ ਉਹਨਾਂ ਨੇ ਮੈਨੂੰ ਕਿਹਾ ਕਿ ਚਲੋ ਆਪਾਂ ਪਹਿਲਾਂ ਫੋਟੋਗ੍ਰਾਫੀ ਕਰਦੇ ਆ ਫਿਰ ਪੂਰੇ ਡਾਕੂਮੈਂਟ ਤਿਆਰ ਕਰਕੇ ਡੀਸੀ ਸਾਹਿਬ ਨੂੰ ਦਿੱਤੇ ਉਹ ਡੀਸੀ ਸਾਹਿਬ ਕੋ ਮਿਲੇ ਵੀ ਆ ਉਹਨਾਂ ਨੇ ਸਾਨੂੰ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਇਹੋ ਜੀ ਮਦਦ ਕਰਾਂਗੇ ਔਰ ਉਸ ਤੋਂ ਬਾਅਦ ਕਾਫੀ ਜੇ ਲੱਗ ਗਿਆ ਕਿ ਕਰ 6 ਮਹੀਨੇ ਲੰਗੇ ਔਰ ਫਿਰ ਵੀ ਪੰਜਾਬ ਸਰਕਾਰ ਨੇ ਇਹ ਬੇਟੀ ਦੀ ਮਦਦ ਕੀਤੀ ਪੈਸੇ ਰਲੀਦ ਹੋਏ ਔਰ ਇਹਦਾ ਲੈਂਟਰ ਪੈ ਗਿਆ ਔਰ ਮੈਂ ਪੰਜਾਬ ਸਰਕਾਰ ਔਰ ਆਪਣੀ ਹਮਨ ਰਾਈਟ ਸੁਰੱਖਿਆ ਸੁਸਾਇਟੀ ਦਾ ਧੰਨਵਾਦ ਕਰਨਾ ਕਿ ਇੰਨੀ ਕੋਸ਼ਿਸ਼ ਕਰਨ ਤੇ ਸਾਡੀ ਬੇਟੀ ਦੇ ਮਕਾਨ ਲੈਂਟਰ ਪੈ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਰਕਾਰ ਜੀ ਵੇਖੋ ਜੇ ਮੇਰੇ ਨੌਹਾਂ ਵਿਧਵਾ ਦੋ ਦੇ ਬੱਚੇ ਨੇ ਸਾਡੀ ਬਾਰਸ਼ਾਂ ਨਾਲ ਛੱਤ ਡਿੱਗੀ ਬਿਲਕੁਲ ਛੱਤ ਡਿੱਗਣ ਨਾਲ ਘਰ ਰੋਗੀ ਕਿਸੇ ਦਾ ਘਰ ਰੰਡਾ ਵੀ ਬਾਅਦ ਵਿੱਚ ਕੈਪਟਨ ਸਾਹਿਬ ਆਏ ਸਾਡੇ ਘਰ ਕੈਪਟਨ ਸਾਹਿਬ ਨੇ ਸਾਡਾ ਹਾਲਾਤ ਵੇਖਿਆ ਤੇ ਉਹਨਾਂ ਕਹਿਣ ਲੱਗੇ ਪਈ ਅਸੀਂ ਸੰਸਦ ਤੋਂ ਨਾਲ ਗੱਲ ਕਰਨੇ ਆ ਗੱਲ ਕਰਕੇ ਤੁਹਾਡੀ ਮਦਦ ਕਰਨੇ ਆ ਇਹਨਾਂ ਗੱਲ ਕੀਤੀ ਗੱਲ ਕਰਕੇ ਸਾਡੀ ਮਦਦ ਕੀਤੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਆ ਜੀ ਸਾਡੀ ਮਦਦ ਕੀਤੀ ਸਾਡੀ ਛੱਤ ਪੈ ਗਈ ਲੈਂਟਰ ਪਾ ਗਿਆ ਅਸਵੇ ਨਿਹਾ ਆਪਣੇ ਬੱਚੇ ਲੈ ਕੇ ਆਪਣੀ ਛੱਤ ਥੱਲੇ ਰਹਿੰਦੇ ਕਿਹੜੀ ਸਸਤੇ ਜੇ ਸਸਤਿਆਂ ਤੁਹਾਡੀ ਮਦਰ ਕਿੱਤੀ ਉਹ ਮਾਂ ਸਤਕੁਦੇ ਉਹ ਮਰਾਟ ਉਹ ਮਰਾਟ ਉਹਨਾਂ ਨੇ ਸਾਡੀ ਬਹੁਤ ਜ਼ਿਆਦਾ ਮਦਦ ਕੀਤੀ ਆ ਉਹਨਾਂ ਦੀ ਮਦਦ ਨਾਲ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੇ ਆ ਸਾਡੀ ਛੱਤ ਪੈ ਗਈ ਆ ਅਸੀਂ ਬੱਚੇ ਲੈ ਕੇ ਆਪਣੀ ਛੱਤ ਥੱਲੇ ਬੈਠੇ ਆ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਕਰਦੇ ਆ ਵਾਹਿਗੁਰਜੀ ਦਾ ਖਾਲਸਾ ਵਾਹਿਗੁਰਜੀ ਕੀ ਫਤਿਹ ਰਦਾਸ ਅੰਜਨੀਅਰ ਜੇਪੀ ਸਿੰਘ ਪੰਜਾਬ ਪ੍ਰਧਾਨ ਹਿਊਮਨਸ ਰਾਈਟ ਸਟਰਕਚਰ ਸੁਸਾਇਟੀ ਤੇ ਮੇਰੇ ਨਾਲ ਅੱਜ ਸਾਰੀ ਜ਼ਿਲੇ ਦੀ ਟੀਮ ਗਰਦਾਸਪੁਰ ਜ਼ਿਲੇ ਦੀ ਆਈ ਆ ਸਾਰੇ ਅਹੁਦੇਦਾਰ ਨੇ ਗਰਦਾਸਪੁਰ ਜ਼ਿਲੇ ਦੇ ਅੱਜ ਇਹ ਪਿੰਡ ਦੇ ਵਿੱਚ ਆਉਣ ਦਾ ਸਾਡਾ ਮੇਨ ਮਕਸਦ ਸੀ ਕਿ ਇਸ ਪਿੰਡ ਦੇ ਵਿੱਚ ਇੱਕ ਬੀਬੀ ਵਿਧਵਾ ਸੀ ਉਹਦੀ ਸੱਸ ਵੀ ਤੇ ਇਹ ਬਹੁਤ ਦਿਨਾਂ ਦੇ ਹਾਲਾਤ ਜਿਹੜੇ ਘਰ ਦੇ ਬੜੇ ਮਾੜੇ ਸੀ ਤੇ ਪਿੱਛੇ بارشਾਂ ਦੇ ਦੌਰਾਨ ਇਨਾਂ ਦੀ ਛੱਤ ਡਿੱਗ ਪਈ ਤੇ ਜਦੋਂ ਛੱਤ ਡਿੱਗ ਪਈ ਤੇ ਕੋਈ ਸਹਾਰਾ ਨਹੀਂ ਸੀ ਕੁਝ ਪੈਸੇ ਦਾ ਫਾਈਨੈਂਸ਼ੀਅਲੀ ਵੀ ਇਹਨਾਂ ਕੋਲ ਹੈ ਨਹੀਂ ਸੀ ਤੇ ਇਸੇ ਪਿੰਡ ਦੇ ਜਿਹੜੇ ਵਸਨੀਕ ਕੈਪਟਨ ਧੀਰ ਸਿੰਘ ਤੇ ਗੁਰਮਖ ਸਿੰਘ ਕੈਪਟਨ ਧੀਰ ਸਿੰਘ ਸਾਡੀ ਟੀਮ ਦੇ ਵਿੱਚ ਜਨਰਲ ਸਕੱਤਰ ਨੇ ਤੇ ਗੁਰਮਖ ਸਿੰਘ ਐਕਟਿਵ ਮੈਂਬਰ ਨੇ ਇਹ ਸਾਡੇ ਕੋ ਇਹਨਾਂ ਦੀ ਇੱਕ ਫਰਿਆਦ ਲੈ ਕੇ ਆਏ ਆ ਕਿ ਇਹ ਬੀਬੀ ਦਾ ਅਸੀਂ ਮਦਦ ਕਰਨੀ ਹੈ ਕਿ ਉਹਨਾਂ ਵਿਚਾਰੀਆਂ ਦਾ ਕੋਈ ਸਹਾਰਾ ਨਹੀਂ ਆ ਕੋਈ ਕਮਾਉਣ ਦਾ ਨਹੀਂ ਤੇ ਤੁਹਾਨੂੰ ਪਤਾ ਕਿ ਉਹਨਾਂ ਨੇ ਹੱਥ ਪੈਰ ਪੇਨਾ ਸਾਰੇ ਮਾਰੇ ਫਿਰ ਸਾਡੇ ਕੋ ਆਏ ਅਸੀਂ ਸਾਰੀ ਟੀਮ ਦੇ ਨਾਲ ਪੂਰੀ ਇਹਨਾਂ ਦੀ ਫਾਈਲ ਭਰ ਕੇ ਜਿੰਨੇ ਵੀ ਜੋ ਵੀ ਉਹਦੀਆਂ ਫਾਰਮਲਿਟੀਆਂ ਪੂਰੀਆਂ ਕੀਤੀਆਂ ਪਰ ਤੁਹਾਨੂੰ ਪਤਾ ਕਿ ਅੱਜ ਦੇ ਦਿਨ ਦੇ ਵਿੱਚ ਪ੍ਰਸ਼ਾਸਨ ਕੋ ਪੈਸੇ ਲੈ ਕੇ ਕਿਸੇ ਨੂੰ ਮਦਦ ਕਰਨੀ ਬੜੀ ਔਖੀ ਗੱਲ ਹੋ ਗਈ ਹੈ ਗੱਲਾਂ ਸਰਕਾਰਾਂ ਬਹੁਤ ਕਰਦੀਆਂ ਨੇ ਕਿ ਬੜਾ ਈਜ਼ੀ ਆ ਸਾਰਾ ਕੰਮ ਪਰ ਜਦੋਂ ਪ੍ਰੋਸੈਸ ਕੀਤਾ ਜਾਂਦਾ ਤੇ ਉਹਨੂੰ ਪਤਾ ਹੁੰਦਾ ਸਾਡੀ ਟੀਮ ਦੇ ਵਿੱਚ ਕੈਪਟਨ ਹਦੀਰ ਸਿੰਘ ਜੋ ਇਸੇ ਪਿੰਡ ਦੇ ਸੀ ਉਹਨਾਂ ਨੇ ਬਹੁਤ ਮਿਹਨਤ ਕੀਤੀ ਇਸ ਕੇਸ ਦੇ ਵਿੱਚ ਤੇ ਅਸੀਂ ਵੀ ਉਹਨਾਂ ਦੇ ਨਾਲ ਕਈ ਵਾਰ ਡੀਸੀ ਸਾਹਿਬ ਕੋ ਐਸਡੀਐਮ ਸਾਹਿਬ ਕੋ ਬੜੀ ਸਾਰੇ ਦਫ਼ਤਰਾਂ ਦੇ ਵਿੱਚ ਕਰਕੇ ਲੋਕਾਂ ਦੇ ਵਿੱਚ ਰਿਕਰਡਟਾਈ ਪਾਈਆਂ ਪਰ ਉਹ ਇੱਕ ਜੈਨੂਅਲ ਕੇਸ ਸੀ ਸਾਰਾ ਫਾਈਲ ਬਣਾ ਕੇ ਤਿਆਰ ਕੀਤੀ ਤੇ ਇਹਨਾਂ ਦੀ ਮਾਲੀ ਮਦਦ ਜਿਹੜੀ ਉਹ ਧੰਨਵਾਦ ਵੀ ਹੀ ਕਰਦੇ ਆ ਕਿ ਪੰਜਾਬ ਸਰਕਾਰ ਦਾ ਜਿਹੜੀ ਮਾਲੀ ਮਦਦ ਇਹਨਾਂ ਦੀ ਉਹਨਾਂ ਨੇ ਅਸੀਂ ਕਰਵਾਈ ਹੈ ਸਰਕਾਰ ਕੋ ਤੇ ਇਹਨਾਂ ਦਾ ਅੱਜ ਘਰ ਦਾ ਜਿਹੜਾ ਲੈਂਟਰ ਪੈ ਗਿਆ ਕਿਉਂਕਿ ਇਹ ਘਰੋਂ ਬੇਕਾਰ ਵਾਲੀ ਗੱਲ ਸੀ ਬਾਰਸ਼ਾਂ ਦਾ ਜਿੱਦਾਂ ਦੇ ਵੀ ਮੌਸਮ ਜੀ ਵਿਚਾਰੇ ਬਾਹਰ ਰਹਿਣ ਡੇ ਸੀ ਤੇ ਮੈਂ ਬਹੁਤ ਧੰਨਵਾਦੀ ਹਾਂ ਆਪਣੀ ਸਾਰੀ ਟੀਮ ਦਾ ਤੇ ਸਾਡਾ ਅੱਜ ਵੀਡੀਓ ਬਣਾਉਣ ਦਾ ਇੱਕ ਮਕਸਦ ਇਹ ਨਹੀਂ ਹੈ ਕਿ ਆਪਾਂ ਕੋਈ ਗੱਲ ਵੀਡੀਓ ਬਣਾਉਣ ਦਾ ਸਿਰਫ ਇੱਕ ਇੱਕੋ ਹੀ ਮਕਸਦ ਹੈ ਕਿ ਜਿਸ ਤਰ੍ਹਾਂ ਅਸੀਂ ਐਨਐਪੈਣ ਦੀ ਮਦਦ ਕੀਤੀ ਆ ਕੋਈ ਵੀ ਲੋੜਵੰਦ ਬੰਦਾ ਮੈਂ ਅਪੀਲ ਕਰਦਾ ਆਪਣੀ ਸਸਤਾ ਲੋ ਵੀ ਕਿ ਸਾਡੇ ਨਾਲ ਸੰਪਰਕ ਕਰ ਸਕਦਾ ਬੇਨਤੀ ਇਹ ਕਾਢੀ ਜ਼ਰੂਰ ਹੈ ਕਿ ਅਸੀਂ ਨਾ ਕਿਸੇ ਕੋਲ ਪੈਸਾ ਲੈਨੇ ਆ ਤੇ ਨਾ ਦਿੰਨੇ ਆ ਆਪਾਂ ਜੋ ਵੀ ਕੰਮ ਕੇ ਦੀ ਮਦਦ ਕਰਨੇ ਆਪਣੇ ਦਸਵੰਤ ਘਟਾ ਕੇ ਕਰਦੇ ਆ ਜਾਂ ਜਿਹੜੀ ਪ੍ਰਸ਼ਾਸਨ ਤੋਂ ਜਿਹਨੂੰ ਜੋ ਜੈਨੂਅਲ ਜੋਦੇ ਪੈਸੇ ਬਣਦੇ ਸੀ ਉਹਦੇ ਅਕਾਊਂਟ ਦੇ ਵਿੱਚ ਹੱਕ ਦੇ ਵਿੱਚ ਆਏ ਆ ਅਸੀਂ ਨਾ ਕਿਸੇ ਕੋ ਕੋ ਪੈਸੇ ਲੈਣਾ ਤੇ ਨਾ ਦੇਣਾ ਜਿੰਨਾ ਸਾਡੇ ਕੋ ਹੋ ਸਕਦਾ ਸਾਡੀ ਸਾਰੀ ਟੀਮ ਸਗੋਂ ਮਦਦ ਕਰਦੀ ਹੈ ਜੀ ਤੇ ਅੱਜ ਇਸੇ ਪਲਕ ਚ ਆਏ ਆ ਖੁਸ਼ੀ ਆ ਖੁਸ਼ੀ ਦਾ ਹੀ ਮੌਕਾ ਲਾ ਲਓ ਕਿ ਜਿਹੜੀ ਜਿਹੜਾ ਅਸੀਂ ਕੰਮ ਲੈ ਕੇ ਚੱਲੇ ਸੀ ਅੱਜ ਉਹ ਨਿਪਰੇ ਚੜਿਆ ਵਾ ਤੇ ਇਸ ਭੈਣ ਦੇ ਘਰ ਦੀ ਛੱਤ ਪੈ ਗਈ ਹੈ ਸਾਨੂੰ ਬਹੁਤ ਬਹੁਤ ਖੁਸ਼ੀ ਆ ਇਸ ਗੱਲ ਦੀ ਤੇ ਮੇਰੇ ਟੀਮ ਦੇ ਨਾਲ ਅੱਜ ਮੇਰੇ ਨਾਲ ਆਪਣਾ ਜ਼ਿਲ੍ਹੇ ਦੇ ਵਾਈਸ ਪ੍ਰਧਾਨ ਐਸ ਡੀਓ ਸੁਖਦੇਵ ਸਿੰਘ ਜੀ ਆਏ ਨੇ ਆਪਣੇ ਖਜਾਂਚੀ ਜਿਹੜਾ ਡਾਕਟਰ ਸਤਨਾਮ ਸਿੰਘ ਨੇ ਤੇ ਜਨਰਲ ਸੈਕਟਰ ਮਨੀਰ ਸਿੰਘ ਜੀ ਇਸੇ ਪਿੰਡ ਦੇ ਜਿਨ੍ਹਾਂ ਦਾ ਕੇਸ ਸਾਡੇ ਕੋਲ ਲੈ ਕੇ ਆਏ ਸੀ ਆਪਣੇ ਡਿਸਟ੍ਰਿਕਟ ਦੇ ਸਖਤਰ ਸਾਡੇ ਕੋ ਆਏ ਨੇ ਇਨਸਪੈਕਟਰ ਸਾਹਿਬ ਆਏ ਨੇ ਦਿਲਜੀਤ ਸਿੰਘ ਜੀ ਐਮਸੀ ਸਾਹਿਬ ਗੁਰਮਖ ਸਿੰਘ ਜੀ ਇਸੇ ਪਿੰਡ ਦੇ ਨੇ ਬਹੁਤ ਸਾਰੀ ਵੱਡੀ ਟੀਮ ਸੀ ਸਾਡੀ ਲੇਕਿਨ ਆਪਾਂ ਥੋੜੇ ਜੇ ਬੰਦੇ ਹੀ ਲਾ ਕੇ ਅੱਜ ਇਸ ਲਈ ਆਏ ਆ ਤੇ ਮੇਰੇ ਨਾਲ ਜ਼ਿਲ੍ਹੇ ਦੇ ਜ਼ੂਥ ਪ੍ਰਧਾਨ लवली ਨਾਗਨੀ ਜੀ ਉਹਨਾਂ ਦਾ ਬਹੁਤ ਤਗੜਾ ਯੋਗਦਾਨ ਆ ਤੇ ਉਹ ਵੀ ਨਾਲ ਸਾਡੇ ਨਾਲ ਜਾਂਦੇ ਰਹੇ ਜਿੱਥੇ ਵੀ ਜਾਂਦੇ ਨੇ ਜਿੱਥੇ ਡਿਊਟੀ ਲਾਉਂਦੇ ਨੇ ਉਹ ਕੰਨ ਦੇ ਨੇ ਸਾਰੀ ਟੀਮ ਪੂਰੀ ਅੱਜ ਇੱਥੇ ਆਈ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਸੇ ਅਸ਼ਵਾਸ਼ਣ ਦੇ ਨਾਲ ਕਿ ਕਿਸੇ ਨੂੰ ਵੀ ਹੋਰ ਕਿਸੇ ਦੀ ਜ਼ਰੂਰਤ ਆਦੀ ਸਾਰੀ ਟੀਮ ਦੇ ਨਾਲ ਕਿਸੇ ਨਾਲ ਵੀ ਸੰਪਰਕ ਕਰ ਸਕਦੇ ਜਿੰਨੀ ਸਾਡੀ ਮਦਦਾਂ ਹੀ ਕਰ ਸਕਦੇ ਆ ਜੀ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ